ਘਰ ਦੇ ਬਿਲਡਿੰਗ ਦੇ ਸ਼ੁਰੂ ਹੋਣ ਤੋਂ ਲੈ ਕੇ ਜੋ ਤੋਂ ਫਰਨਿਸ਼ਿੰਗ ਤੱਕ ਦੇ ਸਾਰੇ ਸੋਲੂਸ਼ਨ ਤੁਹਾਨੂੰ ਇੱਥੋਂ ਮਿਲ ਇੱਥੋਂ ਮਿਲਣਗੇ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਸ ਦਾ ਮੈਕਸਿਮਮ ਫਾਇਦਾ ਲਓ, ਕਿਉਂਕਿ ਢਾਈ ਸੌ ਕੰਪਨੀਜ਼ ਪੈਨ ਇੰਡੀਆ ਤੋਂ ਇੱਥੇ ਆਪਣੇ ਲੇਟੈਸਟ ਟੈਕਨੋਲੋਜੀ, ਜਿਹੜੇ ਪ੍ਰੋਡਕਟ ਨਵੇਂ ਲਾਂਚ ਹੋ ਰਹੇ ਨੇ, ਜਿਹੜੀ ਕਿ ਟੈਕਨੋਲੋਜੀ ਤੁਸੀਂ ਜਾਂ ਪ੍ਰੋਡਕਟ ਤੁਸੀਂ ਸੋਲੂਸ਼ਨ ਆਉਣ ਵਾਲੇ ਛੇ ਮਹੀਨੇ ਬਾਅਦ ਦੇਖੋਗੇ ਮਾਰਕੀਟ ਦੇ ਵਿੱਚ, ਉਹ ਤੁਸੀਂ ਅੱਜ ਇੱਥੇ ਆ ਕੇ ਉਹਨਾਂ ਨੂੰ ਦੇਖ ਸਕਦੇ ਹੋ ਸਕਦੇ ਹੋ।
ਕਿਹੜੀਆਂ-ਕਿਹੜੀਆਂ ਕੰਪਨੀਆਂ ਐਗਜ਼ੀਬਿਟ ਕਰ ਰਹੀਆਂ ਔਰ ਕਿੱਥੋਂ ਕਿੱਥੋਂ ਜਿਹੜੇ ਇੱਥੇ ਐਗਜ਼ੀਬਿਸ਼ਨ ਲਗਾਉਣ ਦੇ ਲਈ ਕੰਪਨੀਆਂ ਪਹੁੰਚੀਆਂ ਨੇ?
ਢਾਈ ਸੌ ਕੰਪਨੀਆਂ, ਮੈਂ ਇਦਾਂ ਤਾਂ ਨਾਂ ਨਹੀਂ ਲੈ ਪਾਊਂਗਾ, ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਔਰ ਹਰ ਕੈਟੇਗਰੀ ਦਾ, ਚਾਹੇ ਤੁਸੀਂ ਸੈਨੀਟਰੀ ਵੇਅਰ ਲਓ ਜਾਂ ਮਾਡੂਲਰ ਕਿਚਨਸ ਲਓ, ਆਟੋਮੇਸ਼ਨ ਹੈ, ਵਾਰਡਰੋਬਸ ਹੈ, ਡੋਰਸ ਐਂਡ ਵਿੰਡੋਜ਼ ਹੈ, ਤੁਸੀਂ ਨਾਮ ਲਓ ਜਿਹੜੀ ਵੀ ਕੈਟੇਗਰੀ ਦਾ, ਸਭ ਇੱਥੇ ਅਵੇਲੇਬਲ।
Jan Hetaishi, ਟੀ ਆਰ ਪੀ नहीं, भरोसा आपका।
ਐਗਜ਼ੀਬਿਸ਼ਨਾਂ ਦਾ ਦੌਰ ਚੱਲ ਰਿਹਾ ਤੇ ਹੁਣ ਜਿਹੜੀ ਐਗਜ਼ੀਬਿਸ਼ਨ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈਗੇ ਆ। ਜੇ ਤੁਸੀਂ ਘਰ, ਦਫ਼ਤਰ ਜਾਂ ਕੋਈ ਫਲੈਟ ਜਾਂ ਕਿਸੇ ਵੀ ਤਰੀਕੇ ਦਾ ਨਿਰਮਾਣ ਕਰਨਾ ਹੈ ਜਾਂ ਉਹਦੇ ਵਿੱਚ ਕੁਝ ਤਬਦੀਲੀਆਂ ਚਾਹੁੰਦੇ ਹੋ, ਤਾਂ ਇਹ ਐਗਜ਼ੀਬਿਸ਼ਨ ਦੇਖਣੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਮੇਰੇ ਨਾਲ ਇਸ ਵਕਤ ਢਿੱਲੋਂ ਸਾਹਿਬ ਨੇ, ਜਿਹੜੇ ਆਰਗੇਨਾਈਜ਼ਰ ਨੇ, ਜਿਹੜੇ ਸਾਹਨੇਵਾਲ ਦੇ ਵਿੱਚ ਇਹਨਾਂ ਵੱਲੋਂ ਆਰਗੇਨਾਈਜ਼ ਕੀਤੀ ਗਈ ਹੈ। ਸਰ, ਸਵਾਗਤ ਹੈ ਜੀ Jan Hetaishi ਤੇ।
Thank you ਜੀ।
ਸਰ, ਕੀ ਲੈ ਕੇ ਆਏ ਹੋ ਲੁਧਿਆਣਾ ਵਾਸੀਆਂ ਦੇ ਲਈ ਖਾਸ ਔਰ ਕਿੰਨਵਾਂ ਤੁਹਾਡਾ ਇਹ ਐਡੀਸ਼ਨ ਹੈਗਾ ਆ?
ਇੰਟੈਕਸ ਐਕਸਪੋ ਦਾ ਇਹ ਫੋਰਟੀਨਥ ਐਡੀਸ਼ਨ ਹੈ, ਸੋਲਾਂ ਤੋਂ ਉੱਨੀ ਜਨਵਰੀ ਚਾਰ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਦੋ ਸੌ ਪੰਜਾਹ ਕੰਪਨੀਆਂ, ਢਾਈ ਸੌ ਕੰਪਨੀਆਂ, furnishing to finishing, foundation to furnishing, ਘਰ ਦੇ ਬਿਲਡਿੰਗ ਦੇ ਸ਼ੁਰੂ ਹੋਣ ਤੋਂ ਲੈ ਕੇ ਜੋ ਤੋਂ ਫਰਨਿਸ਼ਿੰਗ ਤੱਕ ਦੇ ਸਾਰੇ ਸੋਲੂਸ਼ਨ ਤੁਹਾਨੂੰ ਇੱਥੋਂ ਮਿਲ ਇੱਥੋਂ ਮਿਲਣਗੇ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਸ ਦਾ ਮੈਕਸਿਮਮ ਫਾਇਦਾ ਲਓ, ਕਿਉਂਕਿ ਢਾਈ ਸੌ ਕੰਪਨੀਜ਼ ਪੈਨ ਇੰਡੀਆ ਤੋਂ ਇੱਥੇ ਆਪਣੇ ਲੇਟੈਸਟ ਟੈਕਨੋਲੋਜੀ, ਜਿਹੜੇ ਪ੍ਰੋਡਕਟ ਨਵੇਂ ਲਾਂਚ ਹੋ ਰਹੇ ਨੇ, ਜਿਹੜੀ ਕਿ ਟੈਕਨੋਲੋਜੀ ਤੁਸੀਂ ਜਾਂ ਪ੍ਰੋਡਕਟ ਤੁਸੀਂ ਸੋਲੂਸ਼ਨ ਆਉਣ ਵਾਲੇ ਛੇ ਮਹੀਨੇ ਬਾਅਦ ਦੇਖੋਗੇ ਮਾਰਕੀਟ ਦੇ ਵਿੱਚ, ਉਹ ਤੁਸੀਂ ਅੱਜ ਇੱਥੇ ਆ ਕੇ ਉਹਨਾਂ ਨੂੰ ਦੇਖ ਸਕਦੇ ਹੋ ਔਰ ਤੁਹਾਡਾ ਜਿਹੜਾ ਕੰਸਟਰਕਸ਼ਨ ਜਾਂ ਕੁਝ ਵੀ ਜੋ ਫਿਊਚਰ ਤੁਸੀਂ ਕਰਨਾ, ਉਹਦੇ ਲਈ ਤੁਸੀਂ ਇਹਨਾਂ ਨੂੰ ਕੰਸੀਡਰ ਕਰ ਸਕਦੇ ਹੋ।
ਕਿਹੜੀਆਂ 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 ਕੰਪਨੀਆਂ ਐਗਜ਼ੀਬਿਟ ਕਰ ਰਹੀਆਂ ਔਰ ਕਿੱਥੋਂ ਕਿੱਥੋਂ ਜਿਹੜੇ ਇੱਥੇ ਐਗਜ਼ੀਬਿਸ਼ਨ ਲਗਾਉਣ ਦੇ ਲਈ ਕੰਪਨੀਆਂ ਪਹੁੰਚੀਆਂ ਨੇ?
ਢਾਈ ਸੌ ਕੰਪਨੀਆਂ, ਮੈਂ ਇਦਾਂ ਤਾਂ ਨਾਂ ਨਹੀਂ ਲੈ ਪਾਊਂਗਾ, ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ ਔਰ ਹਰ ਕੈਟੇਗਰੀ ਦਾ, ਚਾਹੇ ਤੁਸੀਂ ਸੈਨੀਟਰੀ ਵੇਅਰ ਲਓ ਜਾਂ ਮਾਡੂਲਰ ਕਿਚਨਸ ਲਓ, ਆਟੋਮੇਸ਼ਨ ਹੈ, ਵਾਰਡਰੋਬਸ ਹੈ, ਡੋਰਸ ਐਂਡ ਵਿੰਡੋਜ਼ ਹੈ, ਤੁਸੀਂ ਨਾਮ ਲਓ ਜਿਹੜੀ ਵੀ ਕੈਟੇਗਰੀ ਦਾ, ਸਭ ਇੱਥੇ ਅਵੇਲੇਬਲ ਨੇ।
ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਐਗਜ਼ੀਬਿਸ਼ਨ ਹੈ, ਨਵਾਂ ਜਿਹੜਾ ਨਵਾਂ ਸਾਲ ਵੀ ਹੈਗਾ ਤੇ ਜਿਸ ਨੇ ਘਰ ਦੀ ਉਸਾਰੀ ਕਰਨੀ ਹੈ, ਚੇਂਜਸ ਕਰਨੀ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਮੌਕੇ ਖਾਸ ਤੌਰ ਤੇ?
ਦੇਖੋ, ਦੋ ਸੌ ਪੰਜਾਹ ਕੰਪਨੀਜ਼ ਪੈਨ ਇੰਡੀਆ ਤੋਂ ਇੱਥੇ ਨਵੀਂ ਟੈਕਨੋਲੋਜੀ, ਨਵੇਂ ਪ੍ਰੋਡਕਟ ਲਾਂਚ ਕਰ ਰਹੀਆਂ, ਤਾਂ ਤੁਸੀਂ ਆ ਕੇ ਦੇਖ ਸਕਦੇ ਹੋ ਕਿ ਤੁਹਾਨੂੰ ਲੋ ਕਾਸਟ ਦੇ ਉੱਤੇ ਬਹੁਤ ਸਾਰੀਆਂ ਇਦਾਂ ਦੀਆਂ ਸੋਲਿਊਸ਼ਨਸ ਮਿਲਣਗੇ ਜਿਹੜੇ ਕਿ ਸ਼ਾਇਦ ਆਪਾਂ ਨੂੰ ਕਈ ਵਾਰੀ ਨਹੀਂ ਵੇਖੇ ਹੁੰਦੇ।
ਠੀਕ। ਸੋ ਇਹ ਜਿਹੜੀ ਐਗਜ਼ੀਬਿਸ਼ਨ ਹੈ, ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਵੀ ਦਿਖਾ ਦਿੰਦਾ ਜਿੱਥੇ ਅਸੀਂ ਇਸ ਵੇਲੇ ਮੌਜੂਦ ਹੈਗੇ ਆ। ਐਗਜ਼ੀਬਿਸ਼ਨ ਦੇ ਜਿਹੜੇ ਆਰਗੇਨਾਈਜ਼ਰ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਚਾਰ ਦਿਨ ਦੀ ਟੋਟਲ ਜਿਹੜੀ ਐਗਜ਼ੀਬਿਸ਼ਨ ਆ ਹੋਰ ਅਜੇ ਚੱਲਣੀ ਹੈ, ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ। ਤੁਸੀਂ ਜੁੜੇ ਰਹੋ Jan Hetaishi ਦੇ ਨਾਲ।